ਆਪਣੀ ਸਿਹਤ ਨੂੰ ਮੈਨੇਜਮੈਂਟ ਕਰਦੇ ਹੋਏ 100 ਸਾਲ ਤੱਕ ਜੀ ਸਕਦੇ ਹਾਂ। ਸਾਡਾ ਟਾਰਗੇਟ ਇਹੀ ਹੈ।
ਪਰ ਅੱਜ ਕੱਲ੍ਹ ਤੇ ਲੋਕੀ 50 ਸਾਲ ਨਹੀਂ ਟੱਪਦੇ, ਤੁਸੀਂ 100 ਸਾਲ ਦਾ ਦਾਅਵਾ ਕਰਦੇ ਹੋ।
ਸਰ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ TODAY VISION PUNJAB ਤੇ ਮੈਂ ਹਾਂ ਧਿਆਨ ਚੰਦ। ਅੱਜ ਅਸੀਂ ਇੱਕ ਤੁਹਾਨੂੰ ਇਹੋ ਜਿਹੀ ਵੀਡੀਓ ਦਿਖਾਉਣ ਜਾ ਰਹੇ ਹਾਂ ਔਰ ਵੀਡੀਓ ਤੁਹਾਨੂੰ ਇਸ ਕਰਕੇ ਦਿਖਾਉਣ ਜਾ ਰਹੇ ਹਾਂ ਤਾਂ ਕਿ ਤੁਸੀਂ ਇਸ ਵੀਡੀਓ ਦਾ ਲਾਹਾ ਲੈ ਸਕੋ ਅਤੇ ਉਹ ਵੀ ਲਾਹਾ ਲੈ ਸਕਣ ਜੋ ਕਿ ਆਪਣੀ ਕਿਸੇ ਵੀ ਬਿਮਾਰੀ ਦਾ ਖਰਚ ਨਹੀਂ ਕਰ ਸਕਦੇ। ਸੋ ਇਹ ਜਿਹੜੀ ਵੀਡੀਓ ਹੈ, ਦੇਖਣ ਦਾ ਫਾਇਦਾ ਤੁਹਾਡਾ ਤਾਂ ਹੀ ਹੈ ਅਗਰ ਤੁਸੀਂ ਇਸ ਨੂੰ ਸ਼ੇਅਰ ਕਰੋਗੇ ਔਰ ਸ਼ੇਅਰ ਕਰੋਗੇ ਤੇ ਕਿਸੇ ਗਰੀਬ ਦਾ ਭਲਾ ਹੋ ਜਾਏਗਾ। ਸੋ ਗੱਲ ਕਰਾਂਗੇ ਅਸੀਂ ਅੱਜ ਬਿਮਾਰੀਆਂ ਦੀ ਔਰ ਬਿਮਾਰੀਆਂ ਤੋਂ ਨਿਜਾਤ ਕਿਸ ਤਰ੍ਹਾਂ ਪਾਣੀ ਹੈ, ਉਹ ਵੀ ਬਿਨਾਂ ਖਰਚ ਕੀਤੇ ਹੋਏ। ਤੁਸੀਂ ਸੋਚ ਰਹੇ ਹੋਵੋਗੇ ਕਿ ਬਿਨਾਂ ਖਰਚ ਕੀਤਿਆਂ ਬਿਮਾਰੀ ਦੇ ਨਾਲ ਕਿਸ ਤਰ੍ਹਾਂ ਲੜਿਆ ਜਾਂਦਾ ਹੈ। ਤੇ ਆਓ ਤੁਹਾਨੂੰ ਪਹਿਲਾਂ ਸੁਣਾ ਦਿੰਦੇ ਆ ਬਿਮਾਰੀ ਬਾਰੇ ਔਰ ਕਿਸ ਤਰ੍ਹਾਂ ਬਿਮਾਰੀ ਦੇ ਨਾਲ ਇੱਕ ਬੀਬੀ ਨੇ ਜਿੱਤ ਹਾਸਲ ਕੀਤੀ ਹੈ, ਕਿਸ ਤਰ੍ਹਾਂ ਪੂਰੀ ਬਹਾਦਰੀ ਦੇ ਨਾਲ ਕੈਂਸਰ ਦੀ ਬਿਮਾਰੀ ਦੇ ਨਾਲ ਉਹ ਬੀਬੀ ਲੜੀ ਹੈ ਔਰ ਬੀਬੀ ਨੇ ਆਪਣੀ ਜਿਹੜੀ ਬਿਮਾਰੀ ਨੂੰ ਉਹ ਮਾਤ ਦਿੱਤੀ ਹੈ। ਇੱਕ ਨਾਮ ਸੁਣਦੇ ਹੀ ਬੰਦੇ ਦੇ ਹੋਸ਼ ਉਡਾ ਦਿੰਦੀ ਹੈ ਕਿ ਜੇ ਅਗਰ ਕਿਸੇ ਨੂੰ ਕੈਂਸਰ ਹੋਇਆ ਹੋਵੇ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਭੈਣ ਜੀ, ਜਿਨ੍ਹਾਂ ਨੂੰ ਕੈਂਸਰ ਹੋਇਆ ਸੀ, ਪਰ ਇਹਨਾਂ ਨੇ ਇੱਕ ਕੈਂਸਰ ਦੀ ਲੜਾਈ ਫ੍ਰੀ ਆਫ ਕੋਸਟ, 1 ਰੁਪਏ ਤੋਂ ਬਿਨਾਂ ਲੜੀ ਹੈ ਔਰ ਆਪਣੀ ਜ਼ਿੰਦਗੀ ਬਚਾਈ ਹੈ। ਔਰ ਤੁਸੀਂ ਹੈਰਾਨ ਹੋਵੋਗੇ ਕਿ ਇਹ ਮੈਂ ਗੱਲ ਕਿਉਂ ਕਹਿ ਰਿਹਾ ਕਿ 1 ਰੁਪਈਆ ਖਰਚ ਨਹੀਂ ਹੋਇਆ ਇਹਨਾਂ ਦਾ। ਤੇ ਗੱਲ ਕਰ ਲੈਂਦੇ ਆ, ਸਾਡੇ ਨਾਲ ਭੈਣ ਜੀ ਮੌਜੂਦ ਨੇ। ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ?
ਬਲਵੀਰ ਕੌਰ ਮੇਰਾ ਨਾਮ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਕਿਹੜੀ ਬਿਮਾਰੀ ਸੀ ਤੁਹਾਨੂੰ?
ਮੈਨੂੰ ਗਲੇ ਨੂੰ ਕੈਂਸਰ ਸੀ ਤੇ ਮੇਰੇ ਕੋਲ ਪੈਸਾ ਧੇਲਾ ਹੈ ਨਹੀਂ ਆ। ਬੇਟਾ ਮੇਰਾ ਨਸ਼ਾ ਪੱਤਾ ਕਰਦਾ ਜੇ ਤੇ ਮੇਰਾ ਕੋਈ ਕਮਾਉਣ ਵਾਲਾ ਸਾਧਨ ਨਹੀਂ ਹੈਗਾ ਤੇ ਮੈਂ ਕੰਮ ਕਾਰ ਵੀ ਕਰਦੀ ਰਹੀ ਆ ਤੇ ਇੱਥੇ ਇਹਨਾਂ ਨੇ ਮੈਨੂੰ ਜੋਬ ਵੀ ਦਿੱਤੀ, ਮੈਂ ਇੱਥੇ ਹੀ ਆਉਂਦੀ ਰਹੀ ਆ ਤੇ ਮੇਰੀ ਕੈਂਸਰ ਠੀਕ ਹੋ ਗਈ ਆ ਤੇ ਹੁਣ ਕੋਈ ਪ੍ਰੋਬਲਮ ਨਹੀਂ। ਦੋ ਤਿੰਨ ਵਾਰੀ ਟੈਸਟ ਕਰਾਏ ਆ, ਨਾਰਮਲ ਆ ਗਏ।
ਤੇ ਭੈਣ ਜੀ ਹੁਣਾਂ ਨੇ ਕਿਹਾ ਕਿ ਮੈਂ ਇੱਥੇ ਆਈ ਹਾਂ, ਮਤਲਬ ਇੱਥੇ ਦਾ ਮਤਲਬ ਹੈ ਸੈਰਾਜਿਮ। ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਇਹ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਇੱਕ ਥੈਰੇਪੀ ਸੈਂਟਰ ਹੈ ਜਿਸ ਨੂੰ ਸੈਰਾਜਿਮ ਕਿਹਾ ਜਾਂਦਾ ਹੈ ਔਰ ਇਹ ਜਿਹੜਾ ਫ੍ਰੀ ਆਫ ਕੋਸਟ ਲਾਇਆ ਜਾਂਦਾ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਭੈਣ ਜੀ ਆਪਣੇ ਮੂੰਹੋਂ ਕਹਿ ਰਹੇ ਨੇ ਕਿ ਉਹਨਾਂ ਨੇ 1 ਰੁਪਈਆ ਖਰਚ ਨਹੀਂ ਕੀਤਾ ਕਿਉਂਕਿ ਉਹ ਬੇਬਸ ਸਨ, ਗਰੀਬ ਪਰਿਵਾਰ ਤੋਂ ਤਾਲੁਕ ਰੱਖਦੇ ਨੇ ਅਤੇ ਉਹਨਾਂ ਕੋਲ ਇੰਨੇ ਰੁਪਏ ਨਹੀਂ ਸੀ ਕਿ ਉਹ ਕਿਸੇ ਵੱਡੇ ਹਸਪਤਾਲ ਵਿੱਚ ਜਾ ਕੇ ਆਪਣੀ ਸਿਹਤ ਦਾ ਇਲਾਜ ਕਰਵਾਉਂਦੇ ਅਤੇ ਇਸ ਨਾਮੁਰਾਦ ਬਿਮਾਰੀ ਜਿਹਨੂੰ ਕੈਂਸਰ ਕਿਹਾ ਜਾਂਦਾ, ਉਸ ਲੜਾਈ ਦੇ ਨਾਲ ਲੜਦੇ। ਤੇ ਭੈਣ ਜੀ, ਇੱਥੇ ਆ ਕੇ ਫਿਰ ਕੋਈ ਪੈਸਾ ਵੀ ਦਿੱਤਾ ਤੁਸੀਂ?
ਨਹੀਂ ਜੀ ਨਹੀਂ, ਪੈਸਾ ਕੋਈ ਨਹੀਂ ਲੱਗਾ, ਫ੍ਰੀ ਸਭ ਕੁਛ ਆ। ਤੇ ਮੈਨੂੰ ਸਗੋਂ ਇਹਨਾਂ ਨੇ ਇੱਥੇ ਜੋਬ ਵੀ ਦਿੱਤੀ ਕਿ ਕੰਮ ਕਾਰ ਵੀ ਕਰੀ ਜਾਓ ਥੋੜਾ ਬਹੁਤਾ। ਕੁਛ ਮੈਂ ਘਰਾਂ ਘੁਰਾਂ ਦਾ ਵੀ ਕਰਦੀ ਆ ਤੇ ਕੁਛ ਇੱਥੇ ਵੀ ਕਰਦੀ ਆ ਤੇ ਮੇਰਾ ਘਰ ਦਾ ਗੁਜ਼ਾਰਾ ਚੱਲਦਾ ਆ।
ਤੇ ਇਸ ਸੈਂਟਰ ਤੇ ਆਉਣ ਤੋਂ ਪਹਿਲਾਂ ਤੁਹਾਨੂੰ ਕਿਹਨੇ ਦੱਸਿਆ ਸੀ ਇਸ ਸੈਂਟਰ ਬਾਰੇ?
ਸੈਂਟਰ ਬਾਰੇ ਮੇਰੀ ਸਿਸਟਰ ਆਉਂਦੀ ਸੀ, ਮੇਰੀ ਸਿਸਟਰ ਦੇ ਬੇਟਿਆਂ ਦਾ ਐਕਸੀਡੈਂਟ ਹੋਇਆ ਸੀ, ਉਹਨਾਂ ਨੇ ਮੈਨੂੰ ਦੱਸਿਆ ਸੀ। ਉਦੋਂ ਤੇ ਨਾਰਮਲ ਜੀ ਮੈਨੂੰ ਚੁੱਕ ਜੀ ਪੈ ਗਈ ਸੀ। ਮੈਂ ਕਿਸੇ ਘਰ ਦਾ ਕੰਮ ਕਰਨ ਡਈ ਹਾਂ ਤੇ ਮੈਨੂੰ ਠਾਹ ਨੂੰ ਹੋ ਕੇ ਕੱਪੜੇ ਕੱਢਣ ਡਈ ਹਾਂ ਤੇ ਠਾਹ ਨੂੰ ਮੁੜ ਕੇ ਹੋਇਆ ਨਹੀਂ ਗਿਆ। ਉਹ ਇੱਕੋ ਦਿਨ ਆਈ, ਸ਼ਨੀਵਾਰ ਆਈ ਤੇ ਸ਼ਨੀਵਾਰ ਨਾਲ ਹੀ ਅਰਮਾਨ ਆ ਗਿਆ ਮੈਨੂੰ। ਇੱਕੋ ਦਿਨ ਨਾਲ ਹੀ ਅਰਮਾਨ ਆ ਗਿਆ।
ਮਤਲਬ ਇੱਕ ਦਿਨ ਦੀ ਥੈਰੇਪੀ ਲੈਣ ਦੇ ਨਾਲ ਤੁਹਾਡਾ ਵਿਸ਼ਵਾਸ ਜਿਹੜਾ ਬੱਝ ਗਿਆ।
ਹਾਂਜੀ, ਹਾਂਜੀ।
ਤੇ ਫਿਰ ਜਿਹੜੀ Cancer ਸੀ, ਇਹ ਕਿੰਨੀ ਪੁਰਾਣੀ Cancer ਸੀ ਤੁਹਾਡੀ?
Cancer ਕੋਈ ਜ਼ਿਆਦਾ ਪੁਰਾਣੀ ਨਹੀਂ, ਪਹਿਲੀ ਸਟੇਜ ਤੇ ਹੀ ਹੈ ਜੀ। ਛੇਤੀ ਪਤਾ ਲੱਗ ਗਿਆ ਸੀ।
ਛੇਤੀ ਪਤਾ ਲੱਗ ਗਿਆ।
ਹਾਂਜੀ।
ਤੇ ਇਹਦੇ ਬਾਰੇ ਕੋਈ ਟੈਸਟ ਵੀ ਕਰਾਏ ਸੀ, ਡਾਕਟਰਾਂ ਕੋਲ ਵੀ ਗਏ ਹੋਣੇ ਤੁਸੀਂ?
ਟੈਸਟ ਮੇਰੇ ਗਲੇ 'ਚ ਪ੍ਰੋਬਲਮ ਸੀ ਨਾ ਕਾਫੀ ਪੁਰਾਣੀ, 15-16 ਸਾਲ ਤੋਂ ਜ਼ਖਮ ਸੀ ਅੰਦਰ। ਤੇ ਡਾਕਟਰਾਂ ਨੂੰ ਵਿਖਾਈਦਾ ਤੇ ਡਾਕਟਰ ਆਂਹਦੇ ਕਿ ਗੈਸ ਇਕੱਠਾ ਹੋ ਹੋ ਕੇ ਤੇ ਜ਼ਖਮ ਹੋਏ ਆ। ਉਹਦਾ ਕਰਕੇ ਫਿਰ ਹੁਣ ਪਾਣੀ ਵੀ ਨਹੀਂ ਲੰਘਦਾ ਤੇ ਫਿਰ ਟੈਸਟ ਹੋਏ। ਇੱਕ ਹਸਪੀਟਲ ਆ, ਮੈਂ ਕੰਮ ਕਰਦੀ ਆ ਉੱਥੇ। ਤੇ ਫਿਰ ਉਹਨਾਂ ਨੇ ਮੇਰਾ ਟੈਸਟ ਕੀਤਾ, ਕਹਿੰਦੇ, "ਬੀਬੀ, ਕੀ ਹੁੰਦਾ ਜਾਂਦਾ, ਤੂੰ ਦਿਨੋਂ ਦਿਨ ਸੁੱਕਦੀ ਜਾਨੀ ਆ।" ਮੈਂ ਕਿਹਾ, "ਮੈਨੂੰ ਨਹੀਂ ਪਤਾ, ਮੇਰੇ ਕੋਲ ਪਾਣੀ ਵੀ ਨਹੀਂ ਪੀਤਾ ਜਾਂਦਾ।" ਮੇਰਾ ਬਹੁਤ, ਜਦੋਂ ਸਵੇਰੇ ਸਵੇਰੇ ਪਾਣੀ ਦਾ ਘੁੱਟ ਭਰਦੀ ਆ ਨਾ, ਐਂ ਲੱਗਦਾ ਜਿਵੇਂ ਇੱਥੇ ਜਾ ਕੇ ਵੱਜਦਾ, ਬਹੁਤ ਸਿਰ ਪੀੜ ਹੁੰਦਾ ਸੀ, ਰੋਨੀ ਹਾਂ ਮੈਂ। ਫਿਰ ਦਰਦ ਦੀ ਗੋਲੀ ਖਾ ਕੇ ਸਵੇਰੇ ਸਵੇਰੇ ਖਾਲੀ ਪੇਟ ਫਿਰ ਮੈਂ ਕੁਛ ਖਾ ਪਾਉਣੀ ਹਾਂ, ਨਹੀਂ ਤਾਂ ਉਤਰਾ ਨਹੀਂ ਲੰਘਦਾ। ਖਾਲੀ ਪੇਟ ਮੈਂ ਦਰਦ ਦੀ ਅੱਧੀ ਗੋਲੀ ਖਾਨੀ ਹਾਂ ਤੇ ਫਿਰ 10 ਕੁ ਮਿੰਟ ਠਹਿਰ ਕੇ ਕੋਈ ਖਾਣਾ ਵਗੈਰਾ ਖਾ ਸਕਦੀ ਹਾਂ, ਓਦਾਂ ਮੇਰੇ ਕੋਲ ਕੁਛ ਨਹੀਂ ਲੰਘਦਾ।
ਤੇ ਡਾਕਟਰਾਂ ਨੇ ਦੱਸ ਦਿੱਤਾ ਸੀ ਕਿ ਤੁਹਾਨੂੰ ਜਿਹੜੀ Cancer ਹੈ?
ਹਾਂਜੀ, ਡਾਕਟਰਾਂ ਨੇ, ਮੇਰੀ ਹਫ਼ਤੇ ਬਾਅਦ ਰਿਪੋਰਟ ਆਈ, ਪਤਾ ਨਹੀਂ ਬੰਬਿਓਂ ਹੋ ਕੇ ਆਈ ਕਿ ਪਤਾ ਨਹੀਂ ਕਿੱਥੋਂ ਆਈ। ਫਿਰ ਉਹਨਾਂ ਨੇ ਮੈਨੂੰ ਤਾਂ ਨਹੀਂ ਦੱਸਿਆ, ਮੇਰੀ ਭੈਣ ਦੇ ਬੇਟੇ ਨੂੰ ਦੱਸਿਆ ਸੀ, ਪਰ ਮੈਨੂੰ ਪਤਾ ਲੱਗ ਗਿਆ ਸੀ ਕਿ ਜਿਹੜਾ ਮੈਨੂੰ ਨਹੀਂ ਦੱਸਦੇ, ਮੈਨੂੰ Cancer ਹੈਗੀ। ਪਰ ਮੈਂ ਘਬਰਾਈ ਨਹੀਂ, ਘਬਰਾਈ ਨਹੀਂ। ਉਹ ਡਾਕਟਰ ਨੇ ਕਿਹਾ, ਮੈਂ ਉੱਥੇ ਕੰਮ ਵੀ ਕਰਦੀ ਹਾਂ, ਉਹਨਾਂ ਨੇ ਕਿਹਾ, ਕਹਿੰਦੇ ਕਿ ਤੁਸੀਂ ਬੀਬੀ ਹੁਣ ਤੁਹਾਡੇ ਕੋਲ ਕੰਮ ਨਹੀਂ ਹੋਣਾ ਤੇ ਤੁਸੀਂ ਨਾ ਜਾ ਕੇ ਆਪਣੀ ਨੂੰਹ ਨੂੰ ਜਾਂ ਬੇਟੀ ਨੂੰ ਜਾਂ ਕਿਸੇ ਆਂਢਣ ਗੁਆਂਢਣ ਨੂੰ, ਕਿਸੇ ਨੂੰ ਵੀ ਦਓ ਕੰਮ, ਤੁਹਾਡੇ ਕੋਲ ਨਹੀਂ ਹੋਣਾ। ਮੈਂ ਕਿਹਾ, ਕਿਉਂ ਨਹੀਂ ਹੋਣਾ? ਮੈਂ ਕਿਹਾ, ਮੇਰੇ ਸਿਰਫ ਗਲੇ ਨੂੰ ਪ੍ਰੋਬਲਮ ਆ, ਮੇਰੇ ਹੋਰ ਕਿਸੇ ਥੋੜੀ ਆ, ਮੇਰੇ ਹੱਥ ਪੈਰ ਤੇ ਚੱਲਦੇ ਆ। ਕਹਿੰਦੇ, ਉਹ ਤੇ ਸਾਨੂੰ ਪਤਾ ਨਾ ਕਿ ਨਹੀਂ ਹੋਣਾ। ਮੈਂ ਕੰਮ ਏਡੀ ਢੀਠ ਹੋ ਕੇ ਲੱਗੀ ਰਹੀ, ਡਾਕਟਰ ਮੰਨ ਗਿਆ ਕਿ ਕੰਮ ਲੱਗੀ ਰਹੀ ਹੈ। ਇੱਕ ਛੁੱਟੀ ਨਹੀਂ ਕੀਤੀ। ਦੋ ਕੁ ਦਿਨ ਮੇਰਾ ਸਾਹ ਜਿਹਾ ਪ੍ਰੋਬਲਮ ਹੋਈ, ਸਾਹ ਚੜ੍ਹਦਾ ਸੀ ਮੈਨੂੰ, ਛਾਤੀ ਰੁਕ ਗਈ। ਉਦਣ ਮੈਂ ਦੋ ਛੁੱਟੀਆਂ ਕੀਤੀਆਂ, ਨਹੀਂ ਤੇ ਨਹੀਂ ਮੈਂ ਕੋਈ ਛੁੱਟੀ ਨਹੀਂ ਕੀਤੀ। ਮੈਂ ਘਰਾਂ ਵਾਲੀਆਂ ਤੇ ਵੀ ਜਿਨ੍ਹਾਂ ਦਾ ਕੰਮ ਕਰਦੀ ਹਾਂ ਨਾ, ਉਹ ਵੀ ਮੰਨ ਗਈਆਂ, ਕਹਿੰਦੀਆਂ, "ਚੰਗੀ ਆ ਤੂੰ ਜਿਹੜੀ ਹਿੰਮਤ ਨਹੀਂ ਹਾਰੀ, ਨਹੀਂ ਤੇ ਲੋਕੀ ਤੇ ਨਾਮ ਸੁਣ ਕੇ ਡਿੱਗ ਪੈਂਦੇ ਆ।"
ਅਗਰ ਤੁਸੀਂ ਇਸ ਬਿਮਾਰੀ ਦਾ ਇਲਾਜ ਕਰਾਉਂਦੇ ਹੋ ਤਾਂ ਤੁਹਾਨੂੰ ਕਿੰਨਾ ਖਰਚਾ ਦੱਸਦੇ ਸੀ ਡਾਕਟਰ?
ਮੈਂ ਪੁੱਛਿਆ ਹੀ ਨਹੀਂ ਕਿਸੇ ਨੂੰ। ਪੁੱਛਿਆ ਹੀ ਨਹੀਂ ਕਿਸੇ ਨੂੰ। ਮੈਂ ਕਿਹਾ ਕਿ ਮੇਰੇ ਕੋਲ ਪੈਸਾ ਧੇਲਾ ਹੀ ਨਹੀਂ ਹੈਗਾ, ਪੁੱਛਾਂ ਕਿਸੇ ਨੂੰ ਕੀ।
ਮੈਂ ਨਹੀਂ ਪੁੱਛਿਆ ਕਿਸੇ ਨੂੰ।
ਜਦੋਂ ਬਿਮਾਰੀ ਦਾ ਨਾਂ ਸੁਣਿਆ, ਆਪਣੇ ਅੰਦਰੋਂ ਤੇ ਡਰ ਗਏ ਹੋਣਗੇ ਤੁਸੀਂ ਕਿ ਇਹ ਮੈਨੂੰ
ਨਹੀਂ, ਮੈਂ ਨਹੀਂ ਡਰੀ। ਮੈਂ ਗੁਰੂ ਨਾਨਕ ਤੇ ਵਿਸ਼ਵਾਸ ਕਰਦੀ ਹਾਂ, ਮੈਂ ਨਹੀਂ ਡਰੀ। ਉਹਦੇ ਗਾੜੀ ਅਰਦਾਸ ਕੀਤੀ ਸੀ ਕਿ ਹੁਣ ਤੂੰ ਹੀ ਆ। ਮੈਂ ਕੰਮ ਵੀ ਕਰਦੀ ਫਿਰਾਂ ਤੇ ਮੈਨੂੰ ਅਰਮਾਨ ਵੀ ਆ ਜੇ। ਉਸ ਤਰ੍ਹਾਂ ਹੀ ਹੋਇਆ, ਮੈਂ ਕੰਮ ਵੀ ਕਰਦੀ ਰਹੀ ਤੇ ਮੈਨੂੰ ਅਰਮਾਨ ਵੀ ਆ।
ਤੇ ਅੱਜ ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਸੈਂਟਰ ਵਿੱਚ ਆਉਂਦਿਆਂ, ਥੈਰੇਪੀ ਲੈਂਦਿਆਂ ਨੂੰ?
ਮੈਨੂੰ ਢਾਈ ਕੁ ਸਾਲ ਹੋ ਹੀ ਗਏ ਜੇ, 2.5-3 ਸਾਲ ਹੋ ਗਏ ਆਉਂਦੀ।
ਤੇ ਹੁਣ ਤੁਹਾਡੀ ਕੈਂਸਰ ਵੀ ਠੀਕ ਹੈ ਤੇ
ਕੈਂਸਰ ਵੀ ਠੀਕ ਹੈ ਹੁਣ ਮੇਰੀ। ਹੁਣ ਟੈਸਟ ਟੁਸਟ ਕਰਾਏ ਆ ਦੋ ਤਿੰਨ ਵਾਰੀ, ਨੋਰਮਲ ਆ ਗਏ।
ਰੂਟੀਨ ਨੋਰਮਲ ਆਉਂਦੇ।
ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਲੱਖਾਂ ਰੁਪਏ ਲੈ ਕੇ ਹਸਪਤਾਲਾਂ ਵਿੱਚ ਜਾਂਦੇ ਨੇ?
ਮੈਂ ਉਹਨਾਂ ਨੂੰ ਇਹੋ ਹੀ ਕਹਿੰਨੀ ਆ ਕਿ ਇੱਥੇ ਫ੍ਰੀ ਮਿਲਣ ਡਈ, ਇੱਥੇ ਕਿਹੜਾ ਕੋਈ ਪੈਸਾ ਲੱਗਣ ਡਿਆ ਵਾ। ਤੁਸੀਂ ਵੱਧ ਤੋਂ ਵੱਧ ਦੁਨੀਆ ਆਓ ਤੇ ਆਣ ਕੇ ਤੇ ਫਾਇਦਾ ਉਠਾਓ। ਇੱਥੇ ਫ੍ਰੀ ਹੈਗੀ, ਇੱਥੇ ਕਿਹੜਾ ਪੈਸਾ ਲੱਗਣ ਡਿਆ ਕੋਈ। ਤੁਸੀਂ ਜਿਹੜੇ ਡਾਕਟਰਾਂ ਨੂੰ ਇੰਨੇ ਪੈਸੇ ਦੇਣ ਡਏ ਜੇ, ਇੰਨਾ ਉੱਜੜਨ ਡਏ ਜੇ, ਤੇ ਇੱਥੇ ਆਓ, ਫ੍ਰੀ ਚ ਇਲਾਜ ਹੋਣ ਡਿਆ ਆ, ਫ੍ਰੀ ਆਓ ਤੇ ਇਲਾਜ ਕਰਾਓ।
ਕਦੀ ਇੱਥੇ ਸੈਂਟਰ 'ਚ ਤੁਹਾਡੇ ਕੋਲ ਪੈਸਾ ਮੰਗਿਆ ਗਿਆ ਕਦੀ?
ਨਹੀਂ ਜੀ, ਕੋਈ ਪੈਸਾ ਨਹੀਂ।
ਕੀ ਕਹਿਣਾ ਚਾਹੋਗੇ ਸੈਂਟਰ ਨੂੰ, ਇਸ ਸੈਂਟਰ ਦੇ ਜਿਹੜੇ ਮੈਂਬਰ ਨੇ, ਜਿਹੜੇ ਮਾਲਕ ਨੇ?
ਮੈਂ ਸੈਂਟਰ ਦੀ ਬਹੁਤ ਬਹੁਤ ਧੰਨਵਾਦ ਹੈ, ਮੈਂ ਬਹੁਤ ਸ਼ੁਕਰਗੁਜ਼ਾਰ ਆ ਇਹਦਾ। ਜਿੰਨਾ ਹੀ ਧੰਨਵਾਦ ਕਰਾਂ ਓਨਾ ਹੀ ਥੋੜਾ। ਜਿੰਨਾ ਵੀ ਧੰਨਵਾਦ ਕਰਾਂ ਉਹ ਬੱਚਿਆਂ ਦਾ ਜਿਹੜੇ ਕੇਅਰ ਕਰਦੇ ਨੇ ਤੇ ਜਿਹੜੇ ਸਾਹਿਲ ਸਰ ਨੇ, ਜਿੰਨਾ ਵੀ ਮੈਂ ਧੰਨਵਾਦ ਕਰਾਂ ਓਨਾ ਹੀ ਥੋੜਾ।
ਤੇ ਬਿਲਕੁਲ ਦੋਸਤੋ, ਇਹ ਸਨ ਉਹ ਭੈਣ ਜੀ ਜਿਹੜੇ ਕਿ ਕੈਂਸਰ ਦੀ ਬਿਮਾਰੀ ਦੇ ਨਾਲ ਲੜ ਕੇ ਅੱਜ ਬਿਲਕੁਲ ਠੀਕ ਠਾਕ ਹੋ ਗਏ ਨੇ। ਉਹ ਵੀ 1 ਰੁਪਿਆ ਵੀ ਨਹੀਂ ਖਰਚ ਕੀਤਾ ਇਹਨਾਂ ਨੇ ਔਰ ਬਿਲਕੁਲ ਫ੍ਰੀ ਆਫ ਕੋਸਟ ਜਿਹੜਾ ਇਹਨਾਂ ਦਾ ਇਲਾਜ ਹੋਇਆ ਹੈ। ਤੇ ਤੁਹਾਨੂੰ ਇਹ ਸੈਂਟਰ ਵੀ ਆਪਾਂ ਦਿਖਾ ਦਿੰਨੇ ਆ ਔਰ ਇਸ ਸੈਂਟਰ ਦੀਆਂ ਵਿਸ਼ੇਸ਼ਤਾਵਾਂ ਕੀ ਨੇ ਔਰ ਇਸ ਦੇ ਵਿੱਚ ਕਿਹੜੀ-ਕਿਹੜੀਆਂ ਇਹੋ ਜਿਹੀਆਂ ਆਧੁਨਿਕ ਮਸ਼ੀਨਾਂ ਲੱਗੀਆਂ ਨੇ ਜਿਹਦੇ ਵਿੱਚ ਤੁਹਾਡੀ ਥੈਰੇਪੀ ਹੋਣੀ ਹੈ ਤੇ ਤੁਸੀਂ ਜਿਹੜੇ ਆ ਉਹ ਬਿਲਕੁਲ ਤੰਦਰੁਸਤ ਹੋ ਜਾਓਗੇ। ਤੇ ਚੱਲਦੇ ਆ ਫਿਰ ਦਿਖਾਉਂਦੇ ਆ ਤੁਹਾਨੂੰ ਇਸ ਸੈਂਟਰ ਬਾਰੇ, ਇਸ ਸੈਂਟਰ ਦੀ ਕੀ ਇਹੋ ਜਿਹੀ ਤਕਨੀਕ ਹੈ ਜਿਹੜੀ ਕਿ ਤੁਹਾਨੂੰ ਤੰਦਰੁਸਤ ਕਰ ਦੇਵੇਗੀ। ਤੇ ਬਿਲਕੁਲ ਦੋਸਤੋ, ਅਸੀਂ ਇਹ ਤੁਹਾਨੂੰ ਉਹ ਸੈਂਟਰ ਦਿਖਾਉਣ ਲੱਗੇ ਆ ਜਿੱਥੇ ਕਿ ਥੈਰੇਪੀ ਕੀਤੀ ਜਾਂਦੀ ਹੈ ਔਰ ਇਹਨਾਂ ਬਿਮਾਰੀਆਂ ਦੇ ਨਾਲ ਫ੍ਰੀ ਆਫ ਕੋਸਟ ਲੜਿਆ ਜਾਂਦਾ ਹੈ, ਜਿੱਥੇ ਕਿ 1 ਰੁਪਈਆ ਨਹੀਂ ਲੱਗਦਾ ਅਤੇ ਤੁਹਾਨੂੰ ਬਿਲਕੁਲ ਤੰਦਰੁਸਤ ਕੀਤਾ ਜਾਂਦਾ ਹੈ। ਔਰ ਇਹ ਨੇ ਉਹ ਬਹੁਤ ਤਕਨੀਕੀ ਮਸ਼ੀਨਾਂ, ਥੈਰੇਪੀ ਮਸ਼ੀਨਾਂ, ਜਿੱਥੇ ਕਿ ਤੁਹਾਨੂੰ ਇਹਨਾਂ ਉੱਤੇ ਲਟਾਇਆ ਜਾਏਗਾ ਤੇ ਉਸ ਤੋਂ ਬਾਅਦ ਤੁਹਾਨੂੰ ਗਰਮ-ਗਰਮ ਜਿਹੜੀ ਹੈ ਹੀਟ ਦਿੱਤੀ ਜਾਏਗੀ। ਔਰ ਇਹ ਜਿਹੜੀਆਂ ਮਸ਼ੀਨਾਂ ਨੇ, ਜੋ ਦੱਸਿਆ ਜਾਂਦਾ ਕਿ ਕੋਰੀਆ ਦੀਆਂ ਬਣੀਆਂ ਹੋਈਆਂ ਨੇ ਔਰ ਕੋਰੀਆ ਦੀ ਇਹ ਤਕਨੀਕ ਹੈ, ਵਿਦੇਸ਼ੀ ਤਕਨੀਕ ਹੈ, ਪਰ ਇਸ ਵੇਲੇ ਸਾਡੇ ਭਾਰਤ ਵਿੱਚ ਵੀ ਆ ਚੁੱਕੀ ਹੈ। ਔਰ ਇਸ ਦੇ ਵਿੱਚ ਕਿਸ ਤਰ੍ਹਾਂ ਲੋਕ ਰੋਜ਼ਾਨਾ ਰੂਟੀਨ ਦੇ ਵਿੱਚ ਇੱਥੇ ਆਉਂਦੇ ਨੇ ਅਤੇ ਲਾਹਾ ਲੈਂਦੇ ਨੇ। ਔਰ ਸਾਡੇ ਨਾਲ ਇਸ ਵੇਲੇ ਸਾਹਿਲ ਸਰ ਮੌਜੂਦ ਨੇ, ਜਿਹੜੇ ਕਿ ਇਸ ਸੈਂਟਰ ਦੇ ਓਨਰ ਨੇ ਔਰ ਫ੍ਰੀ ਆਫ ਕੋਸਟ ਜਿਹੜੀ ਲੋਕਾਂ ਨੂੰ ਸੇਵਾ ਜਿਹੜੀ ਹੈ ਉਹ ਮੁਹੱਈਆ ਕਰਵਾਉਂਦੇ ਨੇ, ਲੋਕਾਂ ਦੀ ਫ੍ਰੀ ਆਫ ਕੋਸਟ ਸੇਵਾ ਕਰਦੇ ਨੇ। ਸਾਹਿਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਔਰ ਬਹੁਤ ਸੁਣਿਆ ਤੁਹਾਡਾ ਨਾਮ ਕਿ ਤੁਸੀਂ ਬਹੁਤ ਸੇਵਾ ਕਰਦੇ ਹੋ ਜਨਤਾ ਦੀ। ਔਰ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਇਸ ਤਰ੍ਹਾਂ ਦੀ ਸੇਵਾ ਕਰਕੇ ਔਰ ਮਨ ਦੇ ਵਿੱਚ ਤੁਹਾਡੇ ਕੀ ਭਾਵਨਾ ਸੀ ਜਿਸ ਕਰਕੇ ਤੁਸੀਂ ਲੋਕਾਂ ਨੂੰ ਫ੍ਰੀ ਆਫ ਕੋਸਟ ਸੇਵਾ ਦੇ ਰਹੇ ਹੋ?
ਦਰਅਸਲ ਇਹ ਕਨਸੈਪਟ ਦੀ ਸ਼ੁਰੂਆਤ ਜਿਹੜੀ ਹੈ, ਸੈਰਾਜਿਮ ਕੰਪਨੀ 1998 ਵਿੱਚ ਲਾਂਚ ਹੋਈ ਹੈ ਤੇ 1998 ਤੋਂ ਬਾਅਦ ਇਹ ਕੰਪਨੀ ਲਗਾਤਾਰ ਵਰਲਡ ਦੇ 70 ਦੇਸ਼ਾਂ ਵਿੱਚ ਚੱਲ ਰਹੀ ਹੈ। ਤੇ 26 ਸਾਲ ਹੋ ਗਏ ਨੇ ਵਰਲਡ ਵਿੱਚ ਚੱਲਦੇ ਨੂੰ, ਤੇ ਇਸੇ ਸਾਲ ਜਨਵਰੀ ਦੇ ਵਿੱਚ ਸੈਰਾਜਮ ਭਾਰਤ ਵਿੱਚ 20 ਸਾਲ ਦਾ ਸੈਲੀਬ੍ਰੇਸ਼ਨ ਵੀ ਮਨਾਇਆ ਗਿਆ, ਬਰਥਡੇ ਸੈਲੀਬ੍ਰੇਟ ਕੀਤਾ ਗਿਆ। ਤੇ ਸਾਡੇ ਸੈਂਟਰ ਨੂੰ ਚੱਲਦੇ ਨੂੰ 18 ਸਾਲ ਹੋ ਗਏ ਨੇ ਤੇ ਇਹਦਾ ਵੀ 18 ਸਾਲ ਦੀ ਜਿਹੜੀ ਹੈ ਕੀਤੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਅਸੀਂ ਇਹ ਸੈਂਟਰ ਜਿਹੜਾ ਸੀ 2008 ਦੇ ਵਿੱਚ ਓਪਨ ਕੀਤਾ ਸੀ। ਤੇ ਇੱਕ ਕੋਰੀਆ ਤੋਂ ਇਹ ਕੰਪਨੀ ਆਈ ਹੈ। ਇਹ ਕੰਪਨੀ ਦਾ ਇੱਕ ਮੈਸੇਜ ਹੈ ਆਮ ਲੋਕਾਂ ਤੱਕ ਕਿ ਜਿਸ ਤਰ੍ਹਾਂ ਅਸੀਂ ਪੁਰਾਣੇ ਟਾਈਮ ਦੇ ਵਿੱਚ ਕੋਈ ਦਵਾਈ ਟੀਕਾ ਨਹੀਂ ਸੀ ਕਰਦੇ, ਆਪਰੇਸ਼ਨ ਨਹੀਂ ਸੀ ਕਰਾਉਂਦੇ, ਥੋੜੀ ਜੀ ਆਪਾਂ ਨੂੰ ਸਮਝ ਰੱਖਣੀ ਪਏਗੀ ਜਿਹਦੇ ਨਾਲ ਅਸੀਂ ਲਾਈਫ ਵਿੱਚ ਆਪਣੀ ਸਿਹਤ ਨੂੰ ਮੈਨੇਜਮੈਂਟ ਕਰਦੇ ਹੋਏ 100 ਸਾਲ ਤੱਕ ਜੀ ਸਕਦੇ ਹਾਂ। ਸਾਡਾ ਟਾਰਗੇਟ ਹੀ ਇਹੀ ਹੈ।
ਪਰ ਅੱਜ ਕੱਲ੍ਹ ਦੇ ਲੋਕੀ 50 ਸਾਲ ਨਹੀਂ ਟੱਪਦੇ, ਤੁਸੀਂ 100 ਸਾਲ ਦਾ ਦਾਅਵਾ ਕਰਦੇ ਹੋ।
ਸਰ, ਦਾਅਵਾ ਇਸ ਕਰਕੇ ਕਰਦੇ ਹਾਂ ਕਿ ਬੇਸਿਕਲੀ ਅੱਜ ਦੇ ਟਾਈਮ ਦੇ ਵਿੱਚ ਕੈਮੀਕਲ ਇਨਟੇਕ ਬਹੁਤ ਜ਼ਿਆਦਾ ਹੋ ਰਿਹਾ ਹੈ, ਕਿਉਂਕਿ ਖੇਤਾਂ ਵਿੱਚ ਖਾਦਾਂ ਬਹੁਤ ਪੈ ਰਹੀਆਂ ਨੇ, ਹਰ ਜਗ੍ਹਾ ਤੇ ਮਿਲਾਵਟ ਹੈ, ਹਰ ਜਗ੍ਹਾ ਤੇ ਪਿਓਰਿਟੀ ਕਿਤੇ ਨਹੀਂ ਹੈਗੀ। ਉਹਦੇ ਕਰਕੇ ਕੀ ਹੁੰਦਾ ਹੈ ਕਿ ਸਾਡੇ ਪੇਟ ਦੇ ਵਿੱਚੋਂ ਸਮੱਸਿਆ ਦੀ ਸ਼ੁਰੂਆਤ ਹੁੰਦੀ ਹੈ। ਪੁਰਾਣੇ ਟਾਈਮ 'ਚ ਹਕੀਮ ਕਹਿੰਦੇ ਹੁੰਦੇ ਸੀ, ਪੇਟ ਨਰਮ, ਪੈਰ ਗਰਮ ਤੇ ਮੱਥਾ ਠੰਡਾ, ਬਿਮਾਰੀ ਨੂੰ ਮਾਰੋ ਡੰਡਾ। ਲੇਕਿਨ ਅੱਜ ਹਾਲਾਤ ਬਦਲ ਚੁੱਕੇ ਨੇ। ਅੱਜ ਕੀ ਹਾਲਾਤ ਆ ਗਏ ਨੇ ਕਿ ਪੇਟ ਸਾਰਿਆਂ ਸਖਤ ਹੋਏ ਪਏ ਨੇ, ਉਸ ਤੋਂ ਬਾਅਦ ਪੇਟ ਸਖਤ ਹੋਣ ਤੋਂ ਬਾਅਦ ਪੈਰ ਠੰਡੇ ਪੈਂਦੇ ਪਏ ਨੇ ਤੇ ਮੱਥੇ ਗਰਮ, ਬੀਪੀ ਸਾਰੇ ਚੜੇ ਫਿਰਦੇ ਆ। ਕਾਰਨ ਕੀ ਹੈਗਾ ਕਿ ਸਾਡਾ ਮੈਟਾਬੋਲਿਜ਼ਮ ਜਿਹੜਾ ਹੈ ਉਹ ਡਿਸਟਰਬ ਹੋ ਚੁੱਕਿਆ ਹੈ। ਅਸੀਂ ਲੋਕ ਉਸ ਚੀਜ਼ ਨੂੰ ਠੀਕ ਤੇ ਦਵਾਈਆਂ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਮੈਡੀਕਲ ਆਪਣੀ ਜਗ੍ਹਾ ਤੇ ਹੈ। ਇੱਕ ਥੈਰੇਪੀ ਜਿਹੜੀ ਹੈ, ਇਹ ਇੱਕ ਥੈਰੇਪੀ 10 ਕਿਲੋਮੀਟਰ ਸੈਰ ਕਰਨ ਦੇ ਬਰਾਬਰ ਹੈ। ਹੁਣ ਇੱਕ ਬਜ਼ੁਰਗ ਮਾਤਾ ਜੀ ਆ, ਉਹਨਾਂ ਕੋਲ ਗੋਡਿਆਂ ਦੀ ਪ੍ਰੋਬਲਮ ਹੈ, ਗੋਡਿਆਂ ਤੁਰਿਆ ਨਹੀਂ ਜਾਂਦਾ, ਲੇਕਿਨ ਜਦੋਂ ਮਸ਼ੀਨ ਤੇ ਲੇਟਣਗੇ ਤੇ ਲੇਟੇ ਲੇਟੇ ਉਹਨਾਂ 10 ਕਿਲੋਮੀਟਰ ਸੈਰ ਹੁੰਦੀ ਏ, ਆਟੋਮੈਟਿਕਲੀ ਉਹਨਾਂ ਦੇ ਗੋਡੇ ਜਿਹੜੇ ਆ ਠੀਕ ਹੋਣੇ ਸ਼ੁਰੂ ਹੋ ਜਾਣੇ। ਬੇਸਿਕਲੀ ਪ੍ਰੋਬਲਮ ਕਿੱਥੋਂ ਸ਼ੁਰੂ ਹੁੰਦੀ ਹੈ? ਪੇਟ ਤੋਂ। ਪੇਟ ਤੋਂ 50% ਪ੍ਰੋਬਲਮ ਆਉਂਦੀਆਂ ਨੇ, ਫਿਰ ਉਹ ਪ੍ਰੋਬਲਮਾਂ ਚੱਲ ਕੇ ਸਾਡੇ ਬਲੱਡ ਵਿੱਚ ਆ ਜਾਂਦੀਆਂ ਨੇ। 70% ਪ੍ਰੋਬਲਮ ਜਿਹੜੀਆਂ ਨੇ ਬਲੱਡ ਵਿੱਚ ਆ ਜਾਂਦੀਆਂ ਨੇ। ਜਦੋਂ ਬਲੱਡ ਵਿੱਚ ਪ੍ਰੋਬਲਮ ਆਉਂਦੀਆਂ ਨੇ, ਬਲੱਡ ਵਿੱਚ ਜਦੋਂ ਵੀ ਅਸੀਂ ਪ੍ਰੋਬਲਮ ਲੈ ਕੇ ਜਾਂਦੇ ਹਾਂ ਤੇ ਸਭ ਤੋਂ ਪਹਿਲਾਂ ਟੈਸਟ ਸਾਡੇ ਵਿੱਚ ਬਲੱਡ ਸੈਂਪਲ ਹੀ ਜਾਂਦਾ ਹੈ। ਇਹਦਾ ਮਤਲਬ ਕਿ ਬਲੱਡ ਦੇ ਵਿੱਚ ਪ੍ਰੋਬਲਮਾਂ ਨੇ। ਮਸ਼ੀਨ ਕੀ ਕਰਦੀ ਏ? ਇਹ ਸਪਾਈਨ ਮੈਨੇਜਮੈਂਟ ਕਰਦੀ ਏ, ਕਿਉਂਕਿ ਰੀੜ੍ਹ ਦੀ ਹੱਡੀ ਸਾਡੇ ਸਰੀਰ ਦੀ ਜੜ ਹੈ, ਰੂਟ ਆਫ ਹਿਊਮਨ ਬਾਡੀ। ਰੀੜ੍ਹ ਦੀ ਹੱਡੀ ਜੜ ਹੋਣ ਕਰਕੇ ਜੜ ਨੂੰ ਜਦੋਂ ਅਸੀਂ ਮੈਨੇਜਮੈਂਟ ਕਰਦੇ ਹਾਂ, ਨਸਾਂ ਨਾੜੀਆਂ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਡੇ ਸਰੀਰ ਦੇ ਅੰਗ ਜਿਹੜੇ ਨੇ, ਜਿਹੜੇ ਕੰਮ ਨਹੀਂ ਕਰ ਰਹੇ, ਉਹ ਕੰਮ ਕਰਨੇ ਸ਼ੁਰੂ ਹੋ ਜਾਂਦੇ ਨੇ। ਤੇ ਅਸੀਂ ਕਿਸੇ ਦੀ ਬਿਮਾਰੀ ਠੀਕ ਨਹੀਂ ਕਰਦੇ, ਅਸੀਂ ਹੈਲਥ ਮੈਨੇਜਮੈਂਟ ਕਰਦੇ ਹਾਂ। ਕਿ ਅੱਜ ਦੇ ਟਾਈਮ ਦੇ ਵਿੱਚ ਅੱਜ ਦੇ ਘਰ ਦੇ ਵਿੱਚ ਕੋਈ ਉਪਕਰਨ ਐਸਾ ਹੈ ਹੀ ਨਹੀਂ ਜਿਹੜਾ ਹੈਲਥ ਮੈਨੇਜਮੈਂਟ ਕਰ ਸਕੇ। ਉਹਦੇ lack of exercise, lack of ਮਤਲਬ ਕਿ ਹੈਲਥ ਮੈਨੇਜਮੈਂਟ, ਅਸੀਂ ਲੋਕ ਮੈਡੀਕਲ ਨੂੰ ਫਿਰ ਮੂਵ ਕਰ ਜਾਂਦੇ ਹਾਂ। ਫਿਰ ਬਹੁਤ ਸਾਰਾ ਪੈਸਾ ਲਗਾ ਕੇ ਵੀ ਅਸੀਂ ਉਹ ਆਪਣੀ ਗਵਾਚੀ ਹੋਈ ਸਿਹਤ ਨਹੀਂ ਹਾਸਲ ਕਰ ਪਾਉਂਦੇ। ਪਰ ਸੈਰਾਜਮ ਦਾ ਪ੍ਰੋਡਕਟ ਇੱਕ ਐਸਾ ਪ੍ਰੋਡਕਟ ਹੈ ਜਿਹਨੂੰ ਭਾਰਤ ਸਰਕਾਰ ਵੱਲੋਂ ਵੀ ਮਾਨਤਾ ਪ੍ਰਾਪਤ ਹੈ, FDA certification ਹੈ, ਉਸ ਤੋਂ ਬਾਅਦ WHO ਦੇ ਸਿਧਾਂਤਾਂ ਤੇ ਕੰਮ ਕਰਦੀ ਪਈ ਹੈ। ਅਸੀਂ ਲੋਕਾਂ ਨੂੰ ਅਵੇਅਰ ਕਰਦੇ ਪਏ ਹਾਂ ਕਿ ਲਾਈਫ ਬੜੀ ਅਨਮੋਲ ਹੈ, ਬੜੀ ਵੈਲਿਊਏਬਲ ਹੈ, ਤੇ ਉਸ ਚੀਜ਼ ਨੂੰ ਸਮਝਦੇ ਹੋਏ ਇਸ ਚੀਜ਼ ਦਾ ਰੈਗੂਲਰ ਇਸਤੇਮਾਲ ਕਰੋ ਕਿ ਲਾਈਫ ਵਿੱਚ ਕਦੀ ਵੀ ਦਵਾਈ ਖਾਣ ਦੀ ਲੋੜ ਨਾ ਪਵੇ। ਇਹ ਇੱਕ ਹੈਲਥ ਮੈਨੇਜਮੈਂਟ ਹੈ ਤੇ ਇੱਕ ਹੈਲਥ ਅਵੇਅਰਨੈਸ ਕਰਦੇ ਹੋਏ 18 ਸਾਲ ਤੋਂ ਅਸੀਂ ਲੋਕਾਂ ਨੂੰ ਫ੍ਰੀ ਦੇ ਵਿੱਚ ਡੈਮੋ ਦੇ ਕੇ ਲੋਕਾਂ ਨੂੰ ਠੀਕ ਕਰਦੇ ਪਏ ਹਾਂ। ਤੇ ਅੰਮ੍ਰਿਤਸਰ ਦੇ ਵਿੱਚ ਸਾਡੇ ਵੈਲ ਵਿਸ਼ਰ ਬਹੁਤ ਜ਼ਿਆਦਾ ਨੇ, ਜਿਨ੍ਹਾਂ ਨੇ ਘਰਾਂ ਵਿੱਚ ਪ੍ਰੋਡਕਟ ਦਾ ਇਸਤੇਮਾਲ ਵੀ ਕਰਦੇ ਪਏ ਨੇ ਤੇ ਆਪਣੇ ਪਰਿਵਾਰ ਨੂੰ ਵੀ ਹੈਲਦੀ ਰੱਖਦੇ ਪਏ ਨੇ, ਤੇ ਬਹੁਤ ਲੋਕੀ ਇਸ ਚੀਜ਼ ਦਾ ਫਾਇਦਾ ਚੁੱਕ ਰਹੇ ਨੇ।
ਡੈਮੋ ਦੀ ਗੱਲ ਕੀਤੀ ਹੈ ਤੁਸੀਂ, ਔਰ ਦੋਸਤੋ, ਅਸੀਂ ਤੁਹਾਨੂੰ ਡੈਮੋ ਦਿਖਾ ਦਿੰਦੇ ਆ। ਇਹ ਉਹੀ ਡੈਮੋ ਮਸ਼ੀਨਾਂ ਨੇ ਜਿੱਥੇ ਕਿ ਅੱਜ ਜਿਹੜੇ ਨੇ ਰੋਜ਼ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਆਉਂਦੇ ਨੇ ਔਰ ਆਪਣੀ ਜਿਹੜੀ ਚੰਗੀ ਸਿਹਤ ਹੈ ਉਸ ਨੂੰ ਇਸ ਸੈਂਟਰ ਚੋਂ ਲੈ ਕੇ ਜਾਂਦੇ ਨੇ। ਔਰ ਕਈ ਇਸ ਵੇਲੇ ਤੁਸੀਂ ਜਿਸ ਤਰ੍ਹਾਂ ਹੁਣ ਥੋੜੀ ਦੇਰ ਪਹਿਲਾਂ ਇੱਕ ਭੈਣ ਜੀ ਨੂੰ ਸੁਣਿਆ ਸੀਗਾ ਕਿ ਉਹ ਕਹਿ ਰਹੇ ਸੀ ਕਿ ਉਹਨਾਂ ਨੂੰ ਕੈਂਸਰ ਦੀ ਬਿਮਾਰੀ ਹੈ ਔਰ ਕੈਂਸਰ ਦੀ ਬਿਮਾਰੀ ਦੇ ਵਿੱਚ ਉਹਨਾਂ ਦੀ ਆਵਾਜ਼ ਵੀ ਜਿਹੜੀ ਚਲੀ ਗਈ ਸੀ ਔਰ ਡਾਕਟਰਾਂ ਨੇ ਵੀ ਉਹਨਾਂ ਨੂੰ ਨਾ ਕਹਿ ਦਿੱਤੀ ਸੀ ਕਿ ਉਹ ਹੁਣ ਕੰਮ ਕਰਨਾ ਬੰਦ ਕਰ ਦੇਣ ਅਤੇ ਉਹਨਾਂ ਦੇ ਕੋਲੋਂ ਜਿਹੜੀ ਹੈ ਹੁਣ ਕੰਮ ਨਹੀਂ ਹੋਵੇਗਾ। ਪਰ ਕਿਤੇ ਨਾ ਕਿਤੇ ਉਹਨਾਂ ਨੂੰ ਚੰਗੀ ਸਿਹਤ ਇਸ ਸੈਂਟਰ ਵੱਲੋਂ ਦਿੱਤੀ ਗਈ ਹੈ, ਇਸ ਪਰਿਵਾਰ ਵੱਲੋਂ ਦਿੱਤੀ ਗਈ ਹੈ। ਔਰ ਇਹ ਸੈਂਟਰ ਤੁਹਾਨੂੰ ਅਸੀਂ ਪੂਰਾ ਦਿਖਾ ਦਿੰਨੇ ਆ ਔਰ ਜਿਹੜੇ ਕਿ ਰੋਜ਼ਾਨਾ ਰੂਟੀਨ ਦੇ ਵਿੱਚ ਸੈਂਕੜੇ ਜਿਹੜੇ ਇੱਥੇ ਜਿਹੜੇ ਨੇ ਉਹ ਜਿਹੜੇ ਆਪਣੇ ਦੁੱਖ ਦਰਦ ਲੈ ਕੇ ਆਉਂਦੇ ਨੇ, ਪਰ ਇੱਥੋਂ ਹੱਸਦੇ ਹੋਏ ਜਾਂਦੇ ਨੇ। ਇਹ ਆਧੁਨਿਕ ਮਸ਼ੀਨ ਹੈ ਔਰ ਇਸ ਦੇ ਵਿੱਚ ਸਾਰੀ ਬੋਡੀ ਦਾ ਜਿਹੜਾ ਸਕੈਨ ਹੈ ਉਹ ਹੁੰਦਾ ਹੈ। ਔਰ ਸਕੈਨ ਦੇ ਵਿੱਚ ਤੁਹਾਡੀ ਜਿਹੜੀ ਰੀੜ੍ਹ ਦੀ ਹੱਡੀ ਦੀ ਹੈ ਜਿਹੜੀ ਹੈ, ਸਪਾਈਨ ਦੀ ਜਿਹੜੀ ਹੈ ਮੁਰੰਮਤ ਹੈ, ਉਹ ਕੀਤੀ ਜਾਂਦੀ ਹੈ। ਔਰ ਇਹ ਜਿਹੜੀਆਂ ਮਸ਼ੀਨਾਂ ਨੇ ਤੁਸੀਂ ਦੇਖ ਸਕਦੇ ਹੋ ਕੋਰੀਆ ਦੀਆਂ ਬਣੀਆਂ ਹੋਈਆਂ ਨੇ ਔਰ ਹਰ ਇੱਕ ਦੀ ਆਪਣੀ ਆਪਣੀ ਵੱਖਰੀ ਵੱਖਰੀ ਵਿਸ਼ੇਸ਼ਤਾ ਹੈ ਔਰ ਵੱਖਰਾ ਵੱਖਰਾ ਕੰਮ ਹੈ ਔਰ ਇਸ ਦੇ ਵੱਖਰੇ ਵੱਖਰੇ ਨਾਮ ਨੇ। ਜਿਸ ਤਰ੍ਹਾਂ ਕਿ ਇੱਕ ਆਹ ਮਸ਼ੀਨ ਨੂੰ ਆਪਾਂ ਦੇਖ ਸਕਦੇ ਹਾਂ ਕਿ ਇਸ ਨੂੰ V3 ਕਿਹਾ ਜਾਂਦਾ ਹੈ, ਇਸ ਨੂੰ V3 ਕਿਹਾ ਜਾਂਦਾ ਹੈ ਔਰ ਇਸ ਦੀ ਵੱਖਰੀ ਵਿਸ਼ੇਸ਼ਤਾ ਹੈ। ਔਰ ਇਸ ਦਰ ਜਿਹੜੇ ਆ ਵੱਖਰੀ ਮਸ਼ੀਨ ਲੱਗੀ ਹੋਈ ਹੈ। ਔਰ ਇਸ ਦੇ ਨਾਲ ਨਾਲ ਤੁਹਾਨੂੰ ਮੈਂ ਇੱਕ ਮੈਟ ਵੀ ਦਿਖਾਨਾ ਜਿਹੜਾ ਕਿ ਬਹੁਤ ਆਧੁਨਿਕ ਤਕਨੀਕ ਦੇ ਨਾਲ ਬਣਿਆ ਹੋਇਆ ਔਰ ਇਸ ਮੈਟ ਦੇ ਉੱਪਰ ਜਿਹੜੇ ਨੇ ਉਹ ਸਟੋਨ ਲੱਗੇ ਹੋਏ ਨੇ ਔਰ ਸਟੋਨ ਵੱਖਰੀ ਵੱਖਰੀ ਧਾਤੂ ਦੇ ਬਣੇ ਹੋਏ ਨੇ, ਵੱਖਰੇ ਵੱਖਰੇ ਉਪਕਰਨਾਂ ਤੋਂ ਤਿਆਰ ਕੀਤੇ ਹੋਏ ਨੇ। ਔਰ ਸਾਹਿਲ ਸਰ, ਜਿਸ ਤਰ੍ਹਾਂ ਇਹ ਜਿਹੜੇ ਲੱਗੇ ਹੋਏ ਨੇ, ਸਟੋਨ ਲੱਗੇ ਹੋਏ ਨੇ, ਇਹ ਕਿਹੜੀ ਧਾਤੂ ਦੇ ਬਣੇ ਹੋਏ ਨੇ?
ਸਰ, ਇਹ ਇੱਕ ਡੀਪ ਸਲੀਪ ਸਾਇੰਸ ਹੈ। ਅੱਜ ਦੇ ਟਾਈਮ ਦੇ ਵਿੱਚ ਸਾਇਲੈਂਟ ਅਟੈਕ ਸਭ ਤੋਂ ਜ਼ਿਆਦਾ ਰਾਤ ਨੂੰ ਆਉਂਦੇ ਆ, ਬੋਡੀ ਟੈਂਪਰੇਚਰ ਡਾਊਨ ਕਰਕੇ। ਇਹ ਸੈਰਾਜਮ ਦੀ ਇੱਕ ਸਪੈਸ਼ਲ ਮਟੀਰੀਅਲ ਹੈ ਇਹ ਸਟੋਨ, ਜਿਹਦੇ ਵਿੱਚ jade stone, red clay, extra material, ਇਹਨੂੰ 100% ਤੋਂ 1200 ਡਿਗਰੀ ਟੈਂਪਰੇਚਰ ਤੇ ਬੇਕਡ ਕਰਕੇ ਇਹ ਸਟੋਨ ਜਿਹੜੇ ਬਣਾਏ ਗਏ ਨੇ। ਇਹ ਸਟੋਨ ਜਿਹੜੇ ਨੇ ਅਸੀਂ ਮੈਂਬਰਸ ਨੂੰ ਫ੍ਰੀ ਗਿਫਟ ਵਿੱਚ ਵੀ ਦਿੰਦੇ ਆ ਤੇ ਮੈਂਬਰਸ ਨੂੰ ਆਈ ਕਵਰ, ਬੈਲਟਾਂ ਵੀ ਫ੍ਰੀ ਗਿਫਟ ਵਿੱਚ ਦਿੰਦੇ ਆ। ਤੇ ਉਸ ਤੋਂ ਬਾਅਦ ਇਹ ਮੈਟ ਮੈਂਬਰ ਪਰਚੇਸ ਕਰ ਲੈਂਦੇ ਨੇ ਜਿਨ੍ਹਾਂ ਨੂੰ ਫਰਕ ਲੱਗਦਾ ਹੈ। ਇਹ ਪ੍ਰੋਡਕਟ ਵਿੱਚੋਂ FIR raise ਨਿਕਲਦੀਆਂ ਨੇ, ਜਿਹੜੀਆਂ ਕਿ ਸਾਨੂੰ 24 ਘੰਟੇ ਨਹੀਂ ਮਿਲਦੀਆਂ। ਲੇਕਿਨ ਐਸੇ ਮੈਟ ਦਾ ਇਸਤੇਮਾਲ ਕਰਨ ਨਾਲ ਸਾਨੂੰ FIR raise ਮਿਲ ਕਰਕੇ ਵਿਟਾਮਿਨ ਡੀ ਦੀ ਜਿਹੜੀ ਕਮੀ ਹੈ, ਜਿਹੜੀ ਸੂਰਜ ਦੇਵਤਾ ਤੋਂ ਹੁੰਦੀ ਹੈ, ਉਹ ਪੂਰੀ ਹੋ ਜਾਂਦੀ ਹੈ। ਖਾਸ ਕਰਕੇ ਲੇਡੀਜ਼ ਨੂੰ ਜਿਹੜੀ ਪ੍ਰੋਬਲਮ ਹੈ, ਉਹ ਵਿਟਾਮਿਨ ਡੀ ਦੀ ਪ੍ਰੋਬਲਮ ਕਰਕੇ ਹੀ ਸਭ ਤੋਂ ਜ਼ਿਆਦਾ ਹੱਡੀਆਂ ਕਮਜ਼ੋਰ ਰਹਿੰਦੀਆਂ ਨੇ। ਇਹ ਮਸ਼ੀਨ ਦਾ ਇਸਤੇਮਾਲ ਕਰਨ ਨਾਲ ਹੱਡੀਆਂ ਮਜ਼ਬੂਤ ਹੋਣ ਲੱਗ ਪੈਂਦੀਆਂ ਨੇ। ਹਾਂਜੀ।
ਤੁਸੀਂ ਕਹਿ ਰਹੇ ਕਿ ਪੇਟ ਦੇ ਜਿਹੜੇ ਰੋਗ ਹੈ ਇਸ ਮੈਟ ਤੇ ਲੰਮੇ ਪੈਣ ਨਾਲ ਠੀਕ ਹੋ ਜਾਂਦੇ ਨੇ। ਔਰ ਇਸ ਮੈਟ ਦੇ ਉੱਪਰ ਕਿੰਨੀ ਦੇਰ ਜਿਹੜਾ ਲੇਟਿਆ ਜਾ ਸਕਦਾ ਹੈ ਔਰ ਇਹਦਾ ਟੈਂਪਰੇਚਰ ਕਿੰਨਾ ਹੁੰਦਾ ਹੈ?
ਸਰ, ਇਹ ਇੱਕ ਨੇਚਰ ਦੇ ਨਾਲ ਜੁੜੀ ਹੋਈ ਚੀਜ਼ ਹੈ ਤੇ ਇਹਦਾ ਟੈਂਪਰੇਚਰ ਜਿਹੜਾ ਹੈ ਬੋਡੀ ਟੈਂਪਰੇਚਰ ਦੇ ਨਾਲ, ਮਤਲਬ ਕਿ ਉਹਦੇ ਨਾਲ ਸੈੱਟ ਕੀਤਾ ਹੋਇਆ ਹੈ। ਤੇ ਜਦੋਂ ਅਸੀਂ ਇੱਥੇ ਲੇਟਦੇ ਹਾਂ, ਸਾਡੀ ਇਮਿਊਨਿਟੀ ਪਾਵਰ ਮਜ਼ਬੂਤ ਹੋਣ ਲੱਗ ਪੈਂਦੀ ਹੈ। ਤੇ ਇਹਦਾ ਇਮਿਊਨਿਟੀ ਪਾਵਰ ਮਜ਼ਬੂਤ ਹੋਣ ਦਾ ਕਾਰਨ ਕਿ ਕਦੀ ਵੀ ਤੁਹਾਨੂੰ ਬੁਖਾਰ ਨਹੀਂ ਚੜੇਗਾ, ਕਦੀ ਤੁਹਾਡੇ ਗੋਡੇ ਪੀੜ ਨਹੀਂ ਕਰਨਗੇ, ਕਦੀ ਤੁਹਾਡੀ ਇਮਿਊਨਿਟੀ ਪਾਵਰ ਮਜ਼ਬੂਤ ਰਹੇਗੀ, ਰਾਤ ਨੂੰ ਨੀਂਦ ਅੱਛੀ ਆਏਗੀ, ਤੁਹਾਨੂੰ ਹਾਰਟ ਦੀ ਪ੍ਰੋਬਲਮ ਨਹੀਂ ਆਏਗੀ, ਕਿਡਨੀ ਦੀ ਪ੍ਰੋਬਲਮ ਨਹੀਂ ਆਏਗੀ, ਸ਼ੂਗਰ ਵੀ ਕੰਟਰੋਲ ਹੋਏਗੀ। 25 ਤਰ੍ਹਾਂ ਦੇ ਫਾਇਦੇ ਨੇ ਇਸ ਮੈਟ ਦੇ। ਲੇਕਿਨ ਕੀ ਹੈਗਾ ਕਿ ਅਸੀਂ ਉਹੀ ਗੱਲ ਕਹਿੰਦੇ ਆ ਕਿ ਹੈਲਥ ਮੈਨੇਜਮੈਂਟ ਜ਼ਰੂਰੀ ਹੈ। ਹੈਲਥ ਮੈਨੇਜਮੈਂਟ ਵਾਲੇ ਪ੍ਰੋਡਕਟ ਜਿਹੜੇ ਨੇ ਅੱਜ ਦੇ ਟਾਈਮ ਦੇ ਵਿੱਚ ਸੇਰਾਜਮ ਤੋਂ ਇਲਾਵਾ ਮੈਂ ਨਹੀਂ ਮੰਨਦਾ ਕਿ ਕੋਈ ਹੋਰ ਉਪਕਰਨ ਹੈ ਕਿ ਜਿਹੜਾ ਸਾਡੀ ਬੋਡੀ ਨੂੰ ਮੈਨੇਜਮੈਂਟ ਕਰਕੇ ਸਾਰੀ ਬੋਡੀ ਨੂੰ ਬੈਲੈਂਸ ਵਿੱਚ ਲੈ ਕੇ ਆ ਸਕੇ।
ਲਾਸਟ ਵਿੱਚ ਸਾਹਿਲ ਜੀ, ਇੱਕ ਸਵਾਲ ਹੈ ਕਿ ਜਿਸ ਤਰ੍ਹਾਂ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਸੈਰਾਜਿਮ ਦੇ ਵਿੱਚ ਤੇ ਜਿਸ ਤਰ੍ਹਾਂ ਲੋਕ ਹਜ਼ਾਰਾਂ ਦੀ ਤਾਦਾਦ 'ਚ ਤੁਹਾਡੇ ਕੋਲ ਪਹੁੰਚਦੇ ਨੇ ਔਰ ਲੋਕਾਂ ਦਾ ਕੀ ਵਿਸ਼ਵਾਸ ਕਹਿੰਦਾ ਔਰ ਲੋਕ ਤੁਹਾਡੇ ਬਾਰੇ ਕੀ ਕਹਿੰਦੇ ਨੇ?
ਦੇਖੋ, ਹੁਣ ਗੱਲ ਇਹ ਹੈਗੀ ਹੈ ਕਿ ਅਸੀਂ ਤੇ ਆਪਣੇ ਵੱਲੋਂ ਚੰਗਾ ਕੰਮ ਕਰਦੇ ਪਏ ਹਾਂ। ਹੁਣ ਬਿਜ਼ਨਸ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਬਿਜ਼ਨਸ ਹੁੰਦਾ ਹੈ ਪੈਸੇ ਲੈ ਕੇ ਲੋਕਾਂ ਨੂੰ ਕੋਈ ਨਾ ਕੋਈ ਦਿੱਤਾ ਜਾਵੇ, ਪਰ ਸੇਰਾਜਮ ਕੀ ਬਿਜ਼ਨਸ ਵੀ ਹੈ ਤੇ ਇੱਕ ਸੇਵਾ ਭਾਵ ਵੀ ਹੈ। ਬਿਜ਼ਨਸ ਕੀ ਹੈਗਾ ਹੈ ਕਿ ਹੁਣ ਕੋਈ ਵੀ ਚੀਜ਼ ਆ, ਫ੍ਰੀ ਤੇ ਕੋਈ ਚੱਲਦੀ ਨਹੀਂ ਹੈ। ਸੈਂਟਰ ਦੇ ਵਿੱਚ ਲੋਕ ਆਉਂਦੇ ਨੇ, ਜਦੋਂ ਠੀਕ ਹੁੰਦੇ ਨੇ, ਉਹ ਸਮਝ ਜਾਂਦੇ ਨੇ ਕਿ ਯਾਰ, ਮੇਰੇ ਪਰਿਵਾਰ ਦੇ ਵਿੱਚ ਫੈਮਿਲੀ ਹੈਲਥ ਵੈਲਿਊ ਜਿਹੜੀ ਹੈ ਬਹੁਤ ਜ਼ਿਆਦੀ ਹੈ, ਮੇਰੇ ਪਰਿਵਾਰ ਦੀ ਸਿਹਤ ਮੇਰੀ ਜ਼ਿੰਮੇਵਾਰੀ। ਉਸ ਤਹਿਤ ਅਸੀਂ ਜਦੋਂ ਇੱਥੇ ਆ ਕੇ ਸਿਹਤ ਲੈਂਦੇ ਹਾਂ ਤੇ ਇਹਦੀ ਵੈਲਿਊ ਸਮਝਦੇ ਹਾਂ, ਕਿਉਂਕਿ ਘਰ ਦੇ ਵਿੱਚ ਫਰਿੱਜ, ਏਸੀ, ਟੀਵੀ, ਗੱਡੀਆਂ ਸਭ ਕੁਝ ਹੈਗਾ ਏ, ਲੇਕਿਨ ਜਦੋਂ ਹੈਲਥ ਦੀ ਗੱਲ ਆਉਂਦੀ ਹੈ ਤੇ ਸਾਨੂੰ ਡਿਪੈਂਡ ਮੈਡੀਕਲ ਉੱਤੇ ਹੋਣਾ ਪੈਂਦਾ ਹੈ। ਪਰ ਜੇ ਅਸੀਂ ਇਸ ਪ੍ਰੋਡਕਟ ਉਪਕਰਨ ਦਾ ਆਪਣੇ ਘਰ ਵਿੱਚ ਰੱਖ ਕੇ ਸਾਰਾ ਪਰਿਵਾਰ ਲਾਈਫ ਟਾਈਮ ਇਸਤੇਮਾਲ ਕਰਦੇ ਹਾਂ, ਤੇ ਫਿਰ ਦੇਖੋ, ਮੈਡੀਕਲ ਤੇ ਅਖੀਰ ਜਾਣਾ ਹੀ ਪੈਣਾ ਹੈ, ਪਰ ਕੋਈ ਨਾ ਕੁਛ ਨਾ ਕੁਛ ਟਾਈਮ ਵਾਸਤੇ ਅਸੀਂ ਆਪਣੇ ਆਪ ਨੂੰ ਹੈਲਥ ਮੈਨੇਜਮੈਂਟ ਕਰਦੇ ਹੋਏ, ਸਿਹਤਮੰਦ ਕਰਦੇ ਹੋਏ ਕੁਝ ਟਾਈਮ ਅਸੀਂ ਬਿਹਤਰ ਕਰ ਸਕਦੇ ਹਾਂ। ਜਿਵੇਂ ਬੀਪੀ ਦੀ ਗੋਲੀ ਸਾਰੀ ਉਮਰ ਖਾਣੀ ਪੈਂਦੀ ਹੈ, ਮਸ਼ੀਨ ਦਾ ਇਸਤੇਮਾਲ ਕਰਦੇ ਹਾਂ ਤੇ ਬੀਪੀ ਦੀ ਗੋਲੀ ਛੁੱਟ ਜਾਂਦੀ ਹੈ। ਸ਼ੂਗਰ ਦੀ ਦਵਾਈ ਸਾਰੀ ਉਮਰ ਖਾਣੀ ਪੈਂਦੀ ਹੈ, ਇਹਦਾ ਇਸਤੇਮਾਲ ਕਰਦੇ ਹੋਏ ਸ਼ੂਗਰ ਕੰਟਰੋਲ ਹੋਣ ਲੱਗ ਪੈਂਦੀ ਹੈ। ਮਤਲਬ ਕਿ ਬੇਸਿਕਸ ਨੌਲੇਜ ਜਿਹੜੀਆਂ ਨੇ, ਪਰ ਕੀ ਹੈਗਾ ਏ ਕਿ ਇਹ ਚੀਜ਼ਾਂ ਨਾ ਵੀਡੀਓ ਤੇ ਚੱਕੇ ਲੱਗੇ ਲੱਗੇ ਸਮਝ ਆਉਣੀਆਂ ਨੇ, ਨਾ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਕਿਸੇ ਸੁਣੇ ਸੁਣਾਈ ਤੇ ਸਮਝ ਆਉਣੀਆਂ ਨੇ। ਬੀਇੰਗ ਏ ਪ੍ਰੈਕਟੀਕਲ, ਜਦੋਂ ਤੁਸੀਂ ਤਾਂ ਇਸ ਮਸ਼ੀਨ ਦਾ ਐਕਸਪੀਰੀਅੰਸ ਨਹੀਂ ਕਰੋਗੇ, ਉਦੋਂ ਤੱਕ ਮੈਂ ਕੋਈ ਸ਼ੋਰਟੀ ਨਹੀਂ ਦਿੰਦਾ ਕਿ ਤੁਹਾਨੂੰ ਪ੍ਰੋਬਲਮ ਤੁਹਾਡੀ ਕਿਸ ਤਰ੍ਹਾਂ ਦੀ ਹੈ। ਤੁਹਾਡੀ ਪ੍ਰੋਬਲਮ ਹੈ, ਤੁਸੀਂ ਆ ਕੇ ਮਸ਼ੀਨ ਦਾ ਇਸਤੇਮਾਲ ਕਰੋ, ਤੁਹਾਨੂੰ ਇਫੈਕਟ ਮਿਲੇਗਾ, ਇਫੈਕਟ ਮਿਲੇਗਾ, ਐਕਸਪੀਰੀਅੰਸ ਕਰੋਗੇ ਤੇ ਫਿਰ ਹੀ ਤੁਹਾਨੂੰ ਸੇਰਾਜਮ ਦੀ ਵੈਲਿਊ ਦਾ ਅਸਲ ਵਿੱਚ ਪਤਾ ਲੱਗੇਗਾ। ਤੇ ਜਿਹੜੇ ਆ ਰਹੇ ਨੇ, ਐਕਸਪੀਰੀਅੰਸ ਕਰਦੇ ਪਏ ਨੇ, ਉਹਨਾਂ ਨੂੰ ਜਦੋਂ ਵੈਲਿਊ ਦਾ ਪਤਾ ਲੱਗਦਾ ਪਿਆ ਹੈ, ਉਸ ਵੈਲਿਊ ਦੇ ਨਾਲ ਹੀ ਸੇਰਾਜਮ 18 ਸਾਲ ਤੋਂ ਚੱਲਦਾ ਪਿਆ ਹੈ।
ਬਹੁਤ ਬਹੁਤ ਧੰਨਵਾਦ ਸਾਹਿਲ ਸਰ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਔਰ ਲੋਕਾਂ ਵਾਸਤੇ ਇੱਕ ਭਲੇ ਦਾ ਕੰਮ ਕਰ ਰਹੇ ਹੋ। ਔਰ ਅਸੀਂ ਚਾਹਾਂਗੇ ਕਿ ਤੁਸੀਂ ਵੀ ਜਿਹੜੇ ਕਿ ਇਸ ਵੀਡੀਓ ਨੂੰ ਦੇਖਣਗੇ ਦਰਸ਼ਕ ਸਾਡੇ, ਔਰ ਇਸ ਵੀਡੀਓ ਨੂੰ ਜ਼ਰੂਰ ਲੋਕਾਂ ਤੱਕ ਪਹੁੰਚਾਉਣ। ਔਰ ਮੈਂ ਚਾਹਾਂਗਾ ਕਿ ਤੁਸੀਂ ਇਸ ਵੀਡੀਓ ਨੂੰ ਚਲਦਾ ਚਲਦਾ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਗਰੀਬ ਦੇ ਕੰਮ ਆ ਸਕੇ ਅਤੇ ਕੋਈ ਗਰੀਬ ਹੈ ਉਹ ਇਸ ਦਾ ਲਾਹਾ ਲੈ ਸਕੇ।